12ਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਚੱਲ ਰਿਹਾ ਹੈ ਅਤੇ ਜੇਕਰ ਗੱਲ ਕੀਤੀ ਜਾਵੇ ਇਤਿਹਾਸ ਦੀ, ਬੜਾ ਹੀ ਵੱਡਾ ਇਤਿਹਾਸ ਰਿਹਾ ਹੈ ਜੋ ਕਿ ਅੱਜ ਲੋਕਾਂ ਦੀ ਜ਼ੁਬਾਨ ਤੇ ਹੈ। ਪਰ ਫਿਰ ਵੀ ਕੁਝ ਲੋਕ ਜੋ ਨਹੀਂ ਜਾਣਦੇ, ਉਹਨਾਂ ਦੀ ਜਾਣਕਾਰੀ ਹਿੱਤ ਸਾਡੇ ਕੋਲ ਇਸ ਵਕਤ ਮੌਜੂਦ ਨੇ।
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਸੀ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
Romana ਸਾਹਿਬ, ਜੋ ਕਿ ਜਨਰਲ ਸੈਕਟਰੀ ਨੇ ਇਸ ਸੁਸਾਇਟੀ ਦੇ। Romana ਸਾਹਿਬ, ਸਭ ਤੋਂ ਪਹਿਲੇ DainikSavera ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਮੈਂ ਇਸ ਬਾਬਾ ਫਰੀਦ ਜੀ ਦੇ ਪਵਿੱਤਰ ਸਥਾਨ ਤੋਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਸਾਰੀ ਹੀ ਬਾਬਾ ਫਰੀਦ ਨਾਮ ਲੇਵਾ ਸੰਗਤ, ਜਿਨ੍ਹਾਂ ਦੀ ਇਸ ਬਾਬਾ ਫਰੀਦ ਜੀ ਦੇ ਇਤਿਹਾਸਕ ਪਵਿੱਤਰ ਸਥਾਨ 'ਚ ਸ਼ਰਧਾ, ਇੱਥੋਂ ਮੁਬਾਰਕਬਾਦ ਦਿੰਦਾ ਤੁਹਾਡੇ ਮੀਡੀਆ ਰਾਹੀਂ।
Romana ਸਾਹਿਬ, ਸੰਗਤ ਜਿਹੜੀ ਹੈਗੀ ਹੈ, ਜਿਹੜੀ ਨਵੀਂ ਸੰਗਤ ਜੁੜ ਰਹੀ ਹੈ, ਅੱਜ ਦੀ ਪੀੜ੍ਹੀ ਨਵੀਂ ਆ ਰਹੀ ਹੈ, ਉਹ ਬਾਬਾ ਫਰੀਦ ਜੀ ਬਾਰੇ ਕੁਝ ਜਾਣਨਾ ਚਾਹੁੰਦੇ ਨੇ, ਕੁਝ ਇੱਛਾਵਾਂ ਨੇ ਉਹਨਾਂ ਦੀਆਂ। ਥੋੜ੍ਹਾ ਚਾਨਣਾ ਜ਼ਰੂਰ ਪਾ ਦਿਓ ਇਤਿਹਾਸ ਬਾਰੇ, ਕਿਸ ਤਰੀਕੇ ਦਾ ਇਤਿਹਾਸ ਰਿਹਾ ਹੈ, ਵਿਸ਼ੇਸ਼ ਤੌਰ ਤੇ ਫਰੀਦਕੋਟ ਨਾਲ ਕਿਸ ਤਰੀਕੇ ਨਾਲ ਉਹਨਾਂ ਦਾ ਨਾਮ ਜੁੜਦਾ ਹੈ।
ਵੇਖੋ, ਤੁਸੀਂ ਬੜਾ ਵੱਡਾ ਉਪਰਾਲਾ ਕਰ ਰਹੇ ਹੋ। ਹਿਸਟਰੀ ਨਾਲ ਲੋਕ ਟੁੱਟ ਰਹੇ ਹਨ, ਨਵੀਂ ਪੀੜ੍ਹੀ ਤਾਂ ਬਿਲਕੁਲ ਟੁੱਟ ਰਹੀ ਹੈ, ਕਿਉਂਕਿ ਇਤਿਹਾਸ ਜਾਣੇ ਬਿਨਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਆਏ ਕਿੱਥੋਂ ਆ, ਜਾਣਾ ਕਿੱਥੇ ਆ, ਖੜ੍ਹੇ ਕਿੱਥੇ ਆ। ਇਤਿਹਾਸ ਜਾਣਨਾ ਬਹੁਤ ਜ਼ਰੂਰੀ ਆ। ਇਤਿਹਾਸ ਲੋਕਾਂ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਹਮੇਸ਼ਾ ਮਾਰਗਦਰਸ਼ਨ ਰਿਹਾ।
ਤੋ ਜਿੱਥੋਂ ਤੱਕ ਬਾਬਾ ਫਰੀਦ ਜੀ ਦੇ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ, ਬਾਬਾ ਫਰੀਦ ਜੀ ਦਾ ਜਨਮ 1173 ਈਸਵੀ 'ਚ ਹੋਇਆ ਸੀ ਔਰ 1215 'ਚ ਉਹ ਦਿੱਲੀ ਤੋਂ ਪਾਕਪਟਨ ਜਾਂਦੇ ਹੋਏ, ਉਦੋਂ ਇਹੀ ਰਸਤਾ ਸੀਗਾ ਵਾਇਆ ਕਸੂਰ, ਫਿਰੋਜ਼ਪੁਰ, ਪਾਕਪਟਨ ਜਾਣ ਦਾ, ਉਹ ਇਸ ਰਸਤੇ ਲੰਘ ਰਹੇ ਸੀ। ਅਤੇ ਜਦੋਂ ਪਿੱਛੇ ਜਿੱਥੇ ਬਾਬਾ ਜੀ ਦੀ ਯਾਦ 'ਚ ਕੋਟਕਪੂਰਾ ਰੋਡ 'ਤੇ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਸਥਾਪਿਤ ਹੋਇਆ, ਉੱਥੇ ਉਹਨਾਂ ਨੇ ਆਪਦਾ ਪੜਾਅ ਕੀਤਾ। ਪੜਾਅ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਖਾਣ ਪੀਣ ਦਾ ਰਾਸ਼ਨ ਪਾਣੀ ਉਹਨਾਂ ਨੇ ਚਾਹੀਦਾ ਸੀ, ਉਹ ਲੈਣ ਵਾਸਤੇ ਉਹਨਾਂ ਨੂੰ ਇੱਥੇ ਛੋਟਾ ਜਿਹਾ ਕਸਬਾ ਸੀ ਉਦੋਂ ਮੋਕਲਹਰ, ਜਿਹਨੂੰ ਅੱਜ ਕੱਲ੍ਹ ਫਰੀਦਕੋਟ ਕਿਹਾ ਜਾਂਦਾ, ਉਹਨਾਂ ਨੇ ਇੱਥੇ ਆਉਣਾ ਸੀ। ਉਹਨਾਂ ਨੇ ਆਪਦੇ ਜਿਹੜੇ ਉਹ ਸੂਫੀ ਲਿਬਾਸ ਜਿਹੜਾ ਸੂਫੀ ਫਕੀਰ ਪਾਉਂਦੇ ਹੈ, ਉਹ ਲਾਹ ਕੇ ਉੱਥੇ ਰੱਖਤਾ। ਔਰ ਉਦੋਂ ਰੋਹੀ ਬੀਆਬਾਨ 800 ਸਾਲ ਪਹਿਲਾਂ ਤੁਸੀਂ ਸੋਚ ਲਓ, ਇਮੈਜਨ ਕਰੋ ਕਿ ਸਭ ਕੁਛ ਕੀ ਹੋਊਗਾ। ਉੱਥੇ ਬੱਚੇ ਪਸ਼ੂ ਚਾਰ ਰਹੇ ਸੀਗੇ, ਉਹਨਾਂ ਨੇ ਬਾਬਾ ਜੀ ਦੇ ਉਸ ਲਿਬਾਸ ਦੀ ਖੁੱਦੋ ਬਣਾ ਲਈ ਅਤੇ ਦਰੱਖਤਾਂ ਨਾਲੋਂ ਤੋੜ ਕੇ ਜਿਹੜੀਆਂ ਵਿੰਗੀਆਂ ਜਿਹੀਆਂ ਅੱਗੋਂ ਐਂ ਮੁੜੀਆਂ ਹੋਈਆਂ ਡਾਹਣੇ ਸੀ, ਤੋੜ ਕੇ ਖੁੱਦੋ ਖੂੰਡੀ ਖੇਡਣ ਲੱਗ ਪਏ। ਅਤੇ ਇੱਕ ਗੱਲ ਮੈਂ ਹੋਰ ਐਡ ਕਰ ਦਿੰਦਾ ਕਿ ਜੇ ਇਹ ਖੁੱਦੋ ਖੁੰਡੀ ਤੋਂ ਹੀ ਜਿਹੜੀ ਹਿੰਦੁਸਤਾਨ 'ਚ ਹਾਕੀ ਇੰਟਰੋਡਿਊਸ ਹੋਈ ਆ ਨਾ, ਇਹ ਹਾਕੀ ਵੀ ਮੈਂ ਕਹਿ ਸਕਦਾ ਫਰੀਦਕੋਟ ਤੋਂ ਅਤੇ ਬਾਬਾ ਫਰੀਦ ਜੀ ਦੇ ਉਸ ਲਿਬਾਸ ਤੋਂ ਬਣੀ ਖੁੱਦੋ ਅਤੇ ਦਰਖਤ ਨਾਲ ਵੱਢੀ ਖੂੰਡੀ ਅਤੇ ਉਹ ਖੇਡ ਰਹੇ ਬੱਚੇ, ਉੱਥੋਂ ਹਿੰਦੁਸਤਾਨ 'ਚ ਹਾਕੀ ਇੱਥੋਂ ਇੰਟਰੋਡਿਊਸ ਹੋਈ ਆ। ਦੁਨੀਆ ਦਾ ਹਾਕੀ ਦਾ ਇਤਿਹਾਸ ਥੋੜ੍ਹਾ ਬਹੁਤਾ ਡਿਫਰੈਂਟ ਹੋ ਸਕਦਾ। ਔਰ ਇਹ ਵੀ ਕਹਿ ਸਕਦਾ ਕਿ ਹਾਕੀ ਇਸੇ ਕਰਕੇ ਹੀ ਸ਼ਾਇਦ ਇੱਥੋਂ ਓਲੰਪੀਅਨ ਬਹੁਤ ਪੈਦਾ ਹੋਏ ਆ। ਚਲੋ ਇਹ ਇੱਕ ਗੱਲ ਹੋ ਗਈ। ਤਾਂ ਉਹ ਜਦੋਂ ਇੱਥੇ ਲੈਣ ਆਏ ਆਪਦਾ ਰਾਸ਼ਨ ਪਾਣੀ ਸਧਾਰਨ ਕੱਪੜਿਆਂ 'ਚ, ਅਤੇ ਜਿੱਥੇ ਹੁਣ ਇਹ ਕਿਲ੍ਹਾ ਮੌਜੂਦ ਆ, ਮੌਜੂਦਾ ਕਿਲ੍ਹਾ, ਉਦੋਂ ਇੱਕ ਛੋਟੀ ਜਿਹੀ ਗੜ੍ਹੀ ਦਾ ਨਿਰਮਾਣ ਹੋ ਰਿਹਾ ਸੀ, ਕਿਉਂਕਿ ਕਸਬਾ ਬਹੁਤ ਹੀ ਇੱਕ ਛੋਟਾ ਜਿਹਾ ਥੋੜ੍ਹੀ ਜਿਹੀ ਆਬਾਦੀ ਵਾਲਾ ਕਸਬਾ ਸੀਗਾ ਇਹ। ਔਰ ਇੱਥੋਂ ਦਾ ਰਾਜਾ ਭੱਟੀ ਰਾਜਪੂਤ ਮੋਕਲ ਸੀ, ਉਹ ਸੀਗਾ। ਔਰ ਉਦੋਂ ਸਿਸਟਮ ਇਹ ਚੱਲਦਾ ਸੀ ਕਿ ਚੌਧਰੀ, ਰਾਜੇ, ਬਾਦਸ਼ਾਹ ਇਹ ਵੰਗਾਰ 'ਤੇ ਲੇਬਰ ਲਾਉਂਦੇ ਸੀ ਅਤੇ ਆਪਦੀਆਂ ਬਿਲਡਿੰਗਾਂ ਦੀ ਉਸਾਰੀ ਕਰਵਾਉਂਦੇ ਸੀਗੇ। ਅਤੇ ਉਹਨਾਂ ਨੇ ਬਾਬਾ ਜੀ ਨੂੰ ਵੀ ਸਧਾਰਨ ਕੱਪੜਿਆਂ 'ਚ ਸਮਝ ਕੇ ਵਗਾਰ 'ਤੇ ਲਾ ਲਿਆ ਅਤੇ ਉਹਦੇ ਵਾਸਤੇ ਗਾਰਾ ਉਹਨਾਂ ਨੂੰ ਟੋਕਰੀ, ਬੱਠਲ ਕਹਿ ਲਓ, ਟੋਕਰੀ ਕਹਿ ਲਓ, ਚੁਕਾਈ ਗਈ ਅਤੇ ਬਾਬਾ ਫਰੀਦ ਜੀ ਉਹ ਢੋਣ ਲੱਗ ਪਏ ਕਿਲ੍ਹੇ ਦੇ, ਗੜ੍ਹੀ ਦੇ ਨਿਰਮਾਣ ਵਾਸਤੇ। ਅਤੇ ਪਰ ਜਦੋਂ ਹੈਰਾਨ ਰਹਿ ਗਏ ਸਾਰੇ ਉਹਦੇ ਅਹਿਲਕਾਰ, ਜਿਹੜਾ ਚੌਧਰੀ ਸੀਗਾ ਇੱਥੇ, ਕਿ ਇਹ ਤਾਂ ਕੋਈ ਕਰਨੀ ਵਾਲਾ ਫਕੀਰ ਹੈ, ਇਹਦੀ ਟੋਕਰੀ ਤਾਂ ਸਿਰ 'ਤੇ ਟੇਕੀ ਨਹੀਂ, ਉੱਤੇ ਜਾ ਰਹੀ, ਉੱਡੀ ਜਾ ਰਹੀ ਹੈ।
ਤਾਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਸਾਡੇ ਤੋਂ ਕੋਈ ਬਹੁਤ ਵੱਡੀ ਗਲਤੀ, ਗੁਨਾਹ ਹੋ ਗਿਆ, ਇਹ ਤਾਂ ਕੋਈ ਪਹੁੰਚਿਆ ਹੋਇਆ ਫਕੀਰ ਹੈ, ਪੈਗੰਬਰ ਹੈ। ਤੇ ਉਹਨੇ ਜਾ ਜਾ ਕੇ ਆਪਣੇ ਅਹਿਲਕਾਰਾਂ ਨੂੰ, ਆਪਣੇ ਚੌਧਰੀ ਨੂੰ ਦੱਸਿਆ ਔਰ ਚੌਧਰੀ ਖੁਦ ਬਾਬਾ ਜੀ ਦੇ ਚਰਨਾਂ 'ਚ ਆ ਕੇ ਹਾਜ਼ਰ ਹੋਇਆ ਔਰ ਬਹੁਤ ਨਿਮਰ ਹੋ ਕੇ ਬਹੁਤ ਬੇਨਤੀ ਕੀਤੀ ਕਿ ਬਾਬਾ ਜੀ, ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਬਹੁਤ ਵੱਡਾ ਗੁਨਾਹ ਗਲਤੀ ਹੋਈ ਹੈ। ਤੇ ਪੀਰ ਫਕੀਰ ਜਿਹੜੇ ਹੁੰਦੇ ਆ ਨਾ, ਕਿਸੇ ਨੂੰ ਬਸ ਅਸੀਸ ਨਹੀਂ ਦਿੰਦੇ ਗੇ, ਇਹ ਤਾਂ ਅਸੀਸਾਂ ਹੀ ਦਿੰਦੇ ਆ ਤੇ ਉਹਨਾਂ ਦੇ ਦਿਲ ਬਹੁਤ ਵੱਡੇ ਹੁੰਦੇ ਆ। ਉਹਨਾਂ ਨੂੰ ਦਿਲੋਂ ਬਾਬਾ ਜੀ ਨੇ ਮਾਫੀ ਦਿੱਤੀ ਔਰ ਉਸ ਜਿਹੜੇ ਚੌਧਰੀ ਸਾਹਿਬ ਸੀਗੇ ਭੱਟੀ, ਉਹਨਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਹੁਣ ਇੱਥੇ ਸਾਡੀ ਇਹ ਵੀ ਬੇਨਤੀ ਕਬੂਲ ਕਰੋ ਵੀ ਤੁਸੀਂ ਇੱਥੇ ਠਹਿਰੋ। ਤੋ ਬਾਬਾ ਜੀ ਨੇ ਫਿਰ ਹੁਣ ਇਸ ਜਿੱਥੇ ਟਿੱਲਾ ਬਾਬਾ ਫਰੀਦ ਜੀ ਦਾ ਸਥਾਨ ਹੈ, ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਬਾਬਾ ਜੀ ਨੇ 40 ਦਿਨ ਰਹਿ ਕੇ ਇੱਥੇ ਭਗਤੀ ਕੀਤੀ। ਇਸਲਾਮ 'ਚ ਇਹਨੂੰ ਚਿਲੀਹਾ ਕਹਿ ਦਿੰਦੇ ਆ। ਬਾਬਾ ਜੀ ਨੇ 40 ਦਿਨ ਇੱਥੇ ਬੈਠ ਕੇ ਭਗਤੀ ਕੀਤੀ ਔਰ ਨਾਲ ਹੀ ਉਹ ਜਿਹੜੇ ਭੱਟੀ ਰਾਜਪੂਤ ਜਿਹੜਾ ਰਾਜਾ ਸੀ, ਜਿਹਦਾ ਨਾਮ ਮੋਕਲ ਸੀ, ਇਸ ਕਸਬੇ ਦਾ ਨਾਮ ਮੋਕਲ ਹਰ ਸੀ, ਉਹਨੇ ਆਪਦੇ ਨਾਂ ਨਾਲੋਂ ਇਸ ਕਸਬੇ ਦਾ ਨਾਂ ਲਾਹ ਕੇ ਬਾਬਾ ਜੀ ਦੇ ਨਾਂ 'ਤੇ ਫਰੀਦਕੋਟ ਰੱਖ ਦਿੱਤਾ। ਉਦੋਂ ਤੋਂ ਲੈ ਕੇ ਅੱਜ ਤੱਕ ਇਸ ਸ਼ਹਿਰ ਦਾ ਨਾਂ ਫਰੀਦਕੋਟ ਪਿਆ।
ਜਿਹੜਾ ਦਰਖਤ ਨੀਚੇ ਹੈਗਾ ਵਿਰਾਜਮਾਨ ਹੈ, ਕਹਿੰਦੇ ਪ੍ਰਮਾਣਿਤ ਹੈ, ਉਹ ਵੀ ਉਸ ਵਕਤ ਦਾ ਹੈਗਾ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ। ਇਹ ਪਹਿਲਾਂ ਸੱਚੀ ਗੱਲ ਇਹ ਹੈ ਕਿ ਇਹ ਸੇਖੋਂ ਸਾਹਿਬ ਨੇ 55 ਸਾਲ ਸੇਵਾ ਕੀਤੀ ਹੈ ਔਰ ਸਾਰੀਆਂ ਚੀਜ਼ਾਂ ਦੀ ਅਥੈਂਟਿਸਿਟੀ ਲਈ ਹੈ। ਇਹ ਦਰਖਤ ਦੇ ਵੀ ਕੁਝ ਪੀਸ ਵਣ ਦੇ ਦਰਖਤ ਦੇ ਉਦੋਂ ਜਿਹੜੇ ਬਾਇਓਲੋਜੀਕਲ, ਜਿਹੜੇ ਆਪਣੇ ਬਾਇਓਲੋਜੀ ਕਹਿ ਦਿੰਦੇ ਆ ਦਰਖਤਾਂ ਵਾਲਾ ਜਿਹੜਾ ਬੋਟਨੀ ਕਹਿ ਲਓ, ਬਾਇਓਲੋਜੀ, ਹਾਂ ਬੋਟਨੀ ਸੋਰੀ, ਉਹਨਾਂ ਸਾਇੰਟਿਸਟਾਂ ਨੇ ਇਹ ਪੀਸ ਲੈ ਕੇ ਗਏ ਸੀ ਔਰ ਉਹਨਾਂ ਤੋਂ ਇਹਦੀ ਖੋਜ ਕਰਾਈ ਆ ਔਰ ਉਹਨਾਂ ਨੇ ਕਿਹਾ ਇਹ 800 ਸਾਲ ਤੋਂ ਬਿਲਕੁਲ ਵੱਧ ਹੀ ਉਹ ਬਾਬਾ ਜੀ ਦੇ ਪੀਰੀਅਡ ਦਾ ਹੀ ਇਹ ਦਰਖਤ ਹੈ, ਇਸ 'ਚ ਕੋਈ ਦੋ ਰਾਵਾਂ ਨਹੀਂ ਹੈ।
ਤਾਂ ਉਸ ਤੋਂ ਬਾਅਦ ਜਦੋਂ ਮੇਲਾ ਮਨਾਉਣਾ ਸ਼ੁਰੂ ਕੀਤਾ ਜਾਂਦਾ ਫਰੀਦਕੋਟ ਵਿੱਚ ਕੋਈ ਕਈ ਸਾਲ ਪਹਿਲੇ, ਉਸ ਵਕਤ ਦੀ ਸਥਿਤੀ ਕਿਸ ਤਰੀਕੇ ਦੀ? ਜਿਵੇਂ ਇੰਦਰਜੀਤ ਸਿੰਘ ਖਾਲਸਾ ਜੋ ਰਹੇ ਨੇ, ਜਿਨ੍ਹਾਂ ਨੇ ਲੰਬੇ ਸਮੇਂ ਤੱਕ ਸੇਵਾ ਕੀਤੀ ਹੈ ਇੱਥੇ, ਉਹ ਦੱਸਦੇ ਨੇ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੁਣ ਫਰੀਦਕੋਟ ਦੇ ਹਾਲਾਤ ਇਹ ਨੇ ਕਿ ਛੋਟੇ ਤੋਂ ਛੋਟੇ ਕਾਰੋਬਾਰੀ ਵਿਅਕਤੀ ਜਿਹੜਾ ਹੈਗਾ ਉਹ ਵੀ ਆਪਣੇ ਦੁਕਾਨ ਦਾ, ਆਪਣੇ ਬਿਜ਼ਨਸ ਦਾ ਨਾਮ ਜਿਹੜਾ ਹੈ ਬਾਬਾ ਫਰੀਦ ਜੀ ਦੇ ਨਾਂ ਤੇ ਰੱਖਦਾ।
ਹਾਂ ਬਿਲਕੁਲ, ਅਸਲ 'ਚ ਸੇਖੋਂ ਸਾਹਿਬ ਨੇ ਨਾ ਬਹੁਤ ਇੰਟੈਲੀਜੈਂਟ ਬੰਦੇ ਸੀ ਅਤੇ ਪਹਿਲਾਂ ਤਾਂ ਬਹੁਤ ਜਦੋਂ ਉਹਨਾਂ ਨੇ 69 'ਚ ਸੇਵਾ ਸੰਭਾਲੀ ਅਤੇ ਇੱਥੇ ਤਾਂ ਉਹ ਜਿਹੜਾ ਇੰਚਾਰਜ ਸੀਗੇ ਮਹੰਤ ਜੀ, ਉਹਨਾਂ ਨੇ ਆਪਦੀ ਕਿਤਾਬ 'ਚ ਵੀ ਲਿਖਿਆ, ਉਹ ਅੰਦਰ ਹੀ ਉਹਨਾਂ ਦੀ ਰਿਹਾਇਸ਼ ਸੀ, ਅੰਦਰ ਹੀ ਸੀ। ਵੀਰਵਾਰ, ਜਿਵੇਂ ਵੀਰਵਾਰ ਨੂੰ ਪੀਰਾਂ ਫਕੀਰਾਂ ਦੇ ਨਾਂ 'ਤੇ ਜਿਹੜੇ ਦਿਨ ਉਹ ਮਨਾਏ ਜਾਂਦੇ ਆ, ਉਹਦੇ ਆਬਾਦੀ ਵੀ ਬਹੁਤ ਥੋੜ੍ਹੀ ਸੀ, ਉਹਨਾਂ ਕੁ ਥੋੜ੍ਹਾ ਬਹੁਤਾ ਲੋਕ ਇੱਥੇ ਆਉਂਦੇ ਸੀ। ਪਰ ਸੇਖੋਂ ਸਾਹਿਬ ਨੇ ਉਦੋਂ ਬਾਅਦ ਜਦੋਂ ਇਹ ਸੇਵਾ ਸੰਭਾਲ ਲਈ, ਨਾਲ ਉਹਨਾਂ ਦੇ ਪੁਰਾਣੇ ਸਾਥੀ ਕਮੇਟੀ ਬਣੀ, ਉਹਨਾਂ ਨੇ ਬਹੁਤ ਇਹਦੀ ਤਨਦੇਹੀ ਨਾਲ ਸੇਵਾ ਕੀਤੀ ਔਰ ਬਾਬਾ ਜੀ ਦਾ ਖੁਦ ਇਤਿਹਾਸ ਜਿਹੜਾ ਸੀ ਨਾ ਇਸ ਸ਼ਹਿਰ ਦਾ, ਇਸ ਇਲਾਕੇ ਦਾ ਨਿੱਠ ਕੇ ਪੜ੍ਹਿਆ ਔਰ ਈਵਨ ਫਿਰੋਜ਼ਪੁਰ ਤੱਕ ਜਾ ਕੇ ਵੀ ਜਿਹੜੇ ਉੱਥੋਂ ਦਾ ਪੁਰਾਣਾ ਰਿਕਾਰਡ ਹੈ ਉਹ ਫਰੋਲਿਆ।
ਔਰ ਇਸ ਸਥਾਨ ਦੀ 55 ਸਾਲਾਂ 'ਚ ਜਿਹੜੀ ਇਤਿਹਾਸਕ ਮਹਾਨਤਾ ਤੇ ਮਹੱਤਤਾ, ਇਹ ਵਾਕਈ ਸੇਖੋਂ ਸਾਹਿਬ ਦੀ ਇਹ ਸੇਵਾ ਤੇ ਉਹਨਾਂ ਨੇ ਇਸ ਸਥਾਨ ਦੀ ਮਹਾਨਤਾ ਤੇ ਮਹੱਤਤਾ ਉਦੋਂ ਪਹਿਲਾਂ ਅਖਬਾਰਾਂ ਰਾਹੀਂ ਤੇ ਹੁਣ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੇ ਇਸ ਜਿਹੜੇ ਅੱਜ ਦੇ ਆਗਮਨਪੁਰ ਰਾਹੀਂ ਇਹ ਦੁਨੀਆ 'ਚ ਪਹੁੰਚੀ। ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ। ਇਹ ਉਹਨਾਂ ਦੀ ਸੱਚੀ ਸੁੱਚੀ ਸੇਵਾ ਤੇ ਦੂਰ ਅੰਦੇਸ਼ੀ ਤੇ ਉਹਨਾਂ ਦੀ ਇੰਟੈਲੀਜੈਂਸ ਦਾ ਜਿਹੜਾ ਇਹ ਹੈਗਾ ਸਾਰਾ ਕੁਛ ਇਹ ਦੁਨੀਆ 'ਚ ਅੱਜ ਜਾਣਨ ਲੱਗ ਪਈ ਹੈ ਵੀ ਫਰੀਦਕੋਟ 'ਚ ਜਿਹੜਾ ਬਾਬਾ ਫਰੀਦ ਜੀ ਦਾ ਸਥਾਨ ਆ, ਬਹੁਤ ਇਤਿਹਾਸਕ ਉਹਦੀ ਮਹੱਤਤਾ ਤੇ ਜਾਂ ਬਾਬਾ ਫਰੀਦ ਜੀ ਦਾ ਉੱਥੇ ਪਾਕ ਪੱਟਣ ਹੈਗਾ। ਪਰ ਇਹਦੀ ਇਸ ਕਰਕੇ ਹੋਰ ਮਹਾਨਤਾ ਮਹੱਤਤਾ ਕਿ ਇੱਥੇ ਸਾਰੇ ਜਿਹੜੇ ਹਿੰਦੂ, ਸਿੱਖ, ਮੁਸਲਮਾਨ ਇੱਕੋ ਜਿਹੀ ਸ਼ਰਧਾ ਨਾਲ ਇੱਥੇ ਮੱਥਾ ਟੇਕਦੇ ਆ, ਸੁੱਖਣਾ ਸੁੱਖਦੇ ਆ ਔਰ ਬਾਬਾ ਫਰੀਦ ਜੀ ਦੇ ਆਸ਼ੀਰਵਾਦ ਨਾਲ ਉਹਨਾਂ ਦੀਆਂ ਜਿਹੜੀਆਂ ਇੱਛਾਵਾਂ, ਜਿਹੜੀਆਂ ਸੁੱਖਣਾ ਪੂਰੀਆਂ ਹੁੰਦੀਆਂ। ਫਿਰ ਉਹ ਦੂਰੋਂ ਦੂਰੋਂ ਲੋਕ ਹੁਣ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆ ਕੇ ਲੋਕ ਇੱਥੋਂ ਸੁੱਖਣਾ ਸੁੱਖ ਕੇ ਜਾਂਦੇ ਆ ਔਰ ਆ ਕੇ ਜਦੋਂ ਸੁੱਖ ਪੂਰੀ ਹੋ ਜਾਂਦੀ ਹੈ ਤੇ ਇੱਥੇ ਆ ਕੇ ਸੁੱਖ ਲਾਹ ਕੇ ਜਾਂਦੇ ਆ। ਬਿਲਕੁਲ ਇਹ ਕੋਈ ਰਾਏ ਨਹੀਂ, ਦੋ ਰਾਵਾਂ ਨਹੀਂ ਕਿ ਸੇਖੋਂ ਸਾਹਿਬ ਨੇ 55 ਸਾਲ ਕੋਈ ਇੱਕ ਬੰਦਾ ਇੱਕ ਸਥਾਨ ਦੀ ਸੇਵਾ ਕਰਨੀ ਕੋਈ ਛੋਟੀ ਗੱਲ ਨਹੀਂ ਹੈਗੀ ਤੇ ਉਹਨਾਂ ਦੇ ਸਾਥੀ ਵੀ ਬੜੇ ਉਹਨਾਂ ਦੇ ਨਾਲ ਸਿੰਸੀਅਰ ਰਹੇ ਆ। ਉਹ ਜੋ ਉਹਨਾਂ ਦੀ ਰਾਏ ਲੈਂਦੇ ਸੀ ਔਰ ਕਦੇ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ ਸੀ, ਹਮੇਸ਼ਾ ਉਹ ਰਾਏ ਤਾਂ ਹਰੇਕ ਦੀ ਲੈਂਦੇ ਸੀ। ਪਰ ਉਹ ਜਿਵੇਂ ਉਹਨਾਂ ਨੇ ਸੇਵਾ ਕੀਤੀ ਇਸ ਸਥਾਨ ਤੋਂ, ਇੰਨੀਆਂ ਸੰਸਥਾਵਾਂ ਦਾ ਉਹਨਾਂ ਨੇ ਨਿਰਮਾਣ ਕੀਤਾ, ਸਕੂਲ ਬਣਿਆ ਬਾਬਾ ਫਰੀਦ ਸਕੂਲ ਬਣਿਆ, ਬਾਬਾ ਫਰੀਦ ਲਾਅ ਕਾਲਜ ਬਣਿਆ ਤੇ ਹੁਣ ਜਿਵੇਂ ਤੁਸੀਂ ਦੱਸਿਆ ਵੀ ਛੋਟੀ ਤੋਂ ਛੋਟੀ ਦੁਕਾਨ ਦਾ, ਛੋਟੀ ਤੋਂ ਛੋਟੀ ਬਿਜ਼ਨਸ ਦਾ ਬਾਬਾ ਫਰੀਦ ਜੀ ਤੇ ਨਾਂ ਰੱਖੇ ਜਾ ਰਹੇ ਆ ਔਰ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਮੈਂ ਉਹਦੀ ਤਾਇਦ ਕਰਦਾ।
ਬਿਲਕੁਲ, ਇਹ ਉਹ ਸੁਨਹਿਰਾ ਇਤਿਹਾਸ ਸੀਗਾ ਜੋ ਕਿ ਹਰ ਇੱਕ ਵਿਅਕਤੀ ਲਈ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਨਾਮ ਫਰੀਦਕੋਟ ਨਾਲ ਕਿਵੇਂ ਜੁੜਦਾ ਹੈ। ਕਹਿੰਦੇ ਨੇ ਕਿ ਬਹੁਤ ਸਾਰੇ ਸ਼ਖਸੀਅਤਾਂ ਦੇ ਨਾਂ ਤੇ, ਬਹੁਤ ਸਾਰੇ ਰਾਜਿਆਂ ਦੇ ਨਾਂ ਤੇ, ਬਹੁਤ ਸਾਰੇ ਰਾਣੀਆਂ ਦੇ ਨਾਂ ਤੇ ਜਿਹੜੇ ਸ਼ਹਿਰਾਂ ਦੇ ਨਾਮ ਨੇ ਉਹ ਪਾਏ ਜਾਂਦੇ ਨੇ, ਪਰ ਇਤਿਹਾਸ ਵਿੱਚ ਕਹਿੰਦੇ ਨੇ ਕਿ ਸਿਰਫ ਦੋ ਹੀ ਅਜਿਹੀ ਸ਼ਖਸੀਅਤਾਂ ਹੋਈਆਂ ਨੇ, ਇੱਕ ਬਾਬਾ ਫਰੀਦ ਜੀ, ਦੂਜੇ ਬਾਬਾ ਨਾਨਕ ਜੀ, ਜਿਨ੍ਹਾਂ ਦੇ ਨਾਮ ਨਾਲ ਸ਼ਹਿਰ ਜਿਹੜੇ ਨੇ ਆ ਵੱਡੇ ਪੱਧਰ ਤੇ ਜਾਣੇ ਜਾਂਦੇ ਨੇ ਅਤੇ ਵਿਸ਼ਵ ਪ੍ਰਸਿੱਧ ਜੋ ਇਤਿਹਾਸਿਕ ਮੇਲਾ ਹੈ ਟਿੱਲਾ ਬਾਬਾ ਫਰੀਦ ਦਾ, ਬਾਬਾ ਫਰੀਦ ਜੀ ਦਾ, ਉਹ ਹਰ ਸਾਲ ਐਸੇ ਤਰੀਕੇ ਨਾਲ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।